डॉक्टर भीम अंबेडकर के खिलाफ गलत टिप्पणी करने वाले गृह मंत्री खिलाफ कांग्रेस पार्टी ने किया रोस प्रदर्शन ਦੀਨਾਨਗਰ ਦੀ ਵਿਧਾਇਕਾ ਅrna ਚੌਧਰੀ ਦੀ ਰਿਹਾਈਸ਼ ਤੇ ਕਾਂਗਰਸ ਪਾਰਟੀ ਦੇ ਵੱਡੀ ਗਿਣਤੀ ਚ ਵਰਕਰਾਂ ਨੇ ਭاਗ ਲਿਆ ਤੇ ਵੱਡੀ ਗਿਣਤੀ ਚ ਕਾਂਗਰਸੀ ਵਰਕਰਾਂ ਤੇ ਅਹੁਦੇਦਾਰਾਂ ਨੇ ਵਾਸ ਸਟੈਂਡ ਤੇ ਧਰਨਾ ਲਗਾ ਕੇ ਭਾਜਪਾ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਖਿਲਾਫ ਜਮ ਕੇ ਨਾਰਾਵਾਜੀ ਕੀਤੀ ਇਸ ਮੌਕੇ ਤੇ ਕਾਂਗਰਸੀ ਵਰਕਰਾਂ ਨੇ ਰੋਸ ਪ੍ਰਦਰਸ਼ਨ ਕੀਤਾ ਤੇ ਡਾਕਟਰ ਭੀਮrao ਅੰਬੇਦਕਰ ਦੇ ਖਿਲਾਫ ਗਲਤ ਟਿੱਪਣੀ ਕਰਨ ਵਾਲਿਆਂ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ ਇਸ ਮੌਕੇ ਤੇ ਵਿਧਾਇਕਾ ਅਰਨਾ ਚੋਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੋਧਰੀ ਨੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਡਾਕਟਰ ਭੀਮrao ਅੰਬੇਦਕਰ ਜੋ ਕਿ ਸੰਵਿਧਾਨ ਦੇ ਨਿਰਮਾਤਾ ਹਨ ਉਨ੍ਹਾਂ ਖਿਲਾਫ ਦਿਸ਼ ਬਰਾਬਲੀ ਬੋਲਣ ਵਾਲਿਆਂ ਦੇ ਖਿਲਾਫ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ। ਅੰਤ ਵਿੱਚ ਕਾਂਗਰਸੀਆਂ ਵੱਲੋਂ ਅੰਮਿਤ ਸ਼ਾਦਾ ਪੁਤਲਾ ਵੀ ਫੂਕਿਆ ਗਿਆ। ਆ ਸਾਰੇ ਲੋਕਾਂ ਨੇ ਸਾਰੀ ਦੁਨੀਆ ਨੇ ਦੇਖਿਆ ਲੋਕ ਸਭਾ ਦੇ ਕਾਰਵਾਈ ਦੇ ਵਿੱਚ ਕਿਵੇਂ ਅੰਮਿਤ ਸ਼ਾ ਜਿਹੜੇ ਸਾਡੇ ਗ੍ਰਹਿ ਮੰਤਰੀ ਨੇ ਉਹਨਾਂ ਨੇ ਬਾਬਾ ਸਾਹੂ ਅੰਬੇਦਕਰ ਜੀ ਦੇ ਬਾਰੇ ਵਿੱਚ ਕਿਹਾਂ ਪੱਦੀ ਸ਼ਬਦਾਵਲੀ ਯੂਜ਼ ਕੀਤੀ ਹੈ ਕਿ ਤੁਸੀਂ ਕਾਂਗਰਸ ਵਾਲੇ ਹਮੇਸ਼ਾ ਅੰਬੇਦਕਰ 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 ਬਹੁਤ ਵਾਰੀ ਕਿਹਾ ਉਹਨਾਂ ਨੇ ਕਿ ਐਤਾ ਕਰਦੇ ਰਹਿੰਦੇ ਨੇ ਜੇ ਐਨੇ ਵਾਰੀ ਪਰਮਾਤਮਾ ਦਾ ਨਾਮ ਲੈਂਦੇ ਤੁਸੀਂ ਸੱਤ ਪੁਸ਼ਤਾਂ ਤੱਕ ਤੁਸੀਂ ਸਵਰਗ ਪਾ ਸਕਦੇ ਸੀ ਚਾਹੇ ਬਾਬਾ ਸਾਹੂ ਅੰਬੇਦਕਰ ਪਰਮਾਤਮਾ ਨਹੀਂ ਹੈ ਲੇਕਿਨ ਹਿੰਦੁਸਤਾਨ ਵਾਸਤੇ ਉਹ ਇੱਕ ਇਨਨ ਪਰਮਾਤਮਾ ਦਾ ਰੂਪ ਨੇ ਕਿਉਂਕਿ ਉਹਨਾਂ ਨੇ ਹਰ ਅਮੀਰ ਗਰੀਬ ਨੂੰ ਇੱਕੋ ਜਾ ਅਧਿਕਾਰ ਦਿੱਤਾ ਉਹਨਾਂ ਨੇ ਸਮਾਨਤਾ ਦਿੱਤੀ ਸਭ ਤੋਂ ਵੱਡੀ ਗੱਲ ਹੈ ਕਿ ਵੋਟ ਪਾਉਣ ਦਾ ਹੱਕ ਦਿੱਤਾ ਜਿੰਨਾ ਕਿ ਗਰੀਬ ਮਜ਼ਦੂਰ ਦਾ ਹੱਕ ਹੈ ਉਹਨਾਂ ਹੀ ਇੱਕ ਅਮੀਰ ਚਾਹੇ ਅਡਾਨੀ ਅਮਬਾਨੀ ਉਹਨਾਂ ਨੂੰ ਵੀ ਇੱਕ ਵੋਟ ਦਾ ਹੱਕ ਦਿੱਤਾ ਸੋ ਇਸ ਤਰ੍ਹਾਂ ਦੀ ਸੋਚ ਜਿਹੜੀ ਬੀਜੇਪੀ ਦੀ ਸੋਚ ਹੈ ਆਰਐਸਐਸ ਦੀ ਸੋਚ ਹੈ ਉਹ ਇਹੀ ਹੈ ਕਿ ਸਾਰੇ ਹੀ ਧਰਮਾਂ ਨੂੰ ਸਾਰੀ ਜਾਤੀਆਂ ਨੂੰ ਵੱਖਰੇ ਵੱਖਰੇ ਲੜਾ ਕੇ ਅਸੀਂ ਰੱਖੀਏ ਤੇ ਅਸੀਂ ਉਹਨਾਂ ਤੇ ਰਾਜ ਕਰੀਏ ਇਹ ਕਦੀ ਇਕੱਠੇ ਨਾ ਹੋ ਸਕਣ ਸੋ ਅਸੀਂ ਕਾਂਗਰਸ ਵਾਲੇ ਹਮੇਸ਼ਾ ਸੈਕੂਲਰ ਗੱਲ ਕਰਦੇ ਨੇ ਕਿ ਹਰ ਧਰਮ ਦਾ ਜਰਾ ਸਤਕਾਰ ਹੈ ਉਹ ਇੱਕ ਜਿਹਾ ਸਾ ਹੋਣਾ ਚਾਹੀਦਾ ਸਾਰੇ ਅਸੀਂ ਇਕੱਠੇ ਆ ਜਿਵੇਂ ਏਕਤਾ ਜ ਅਨੇਕਤਾ ਹੈ ਸੋ ਅਸੀਂ ਉਸ ਨਾਰੇ ਹੇਟ ਕੰਮ ਕਰਦੇ ਆ ਅਸੀਂ ਲੋਕਾਂ ਨੂੰ ਜੋੜਨ ਦਾ ਕੰਮ ਕਰਦੇ ਆ ਆਰਐਸਐਸ ਵਾਂਗ ਅਸੀਂ ਤੋੜਨ ਦਾ ਕੰਮ ਨਹੀਂ ਕਰਦੇ ਸੋ ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਨੇ ਨਿੱਦਾਂ ਕਰਦੇ ਆ ਕਿ ਜੋ ਅਮਿਤ ਸ਼ਾਹ ਜੀ ਨੂੰ ਇਹ ਜਿਹੜਾ ਆਪਣੇ ਸ਼ਬਦ ਸ਼ਬਦਾ ਇਹ ਵਾਪਸ ਲੈਣੇ ਚਾਹੀਦੇ ਨੇ ਨਹੀਂ ਤੇ ਇਹ ਜਿਹੜਾ ਅੰਦੋਲਨ ਹੈ ਇਹ ਬਹੁਤ ਅੱਗੇ ਤੱਕ ਜਾਏਗਾ ਗਰਾਊਂਡ ਲੈਵਲ ਤੱਕ ਜਾਏਗਾ ਪਿੰਡਾ ਪਿੰਡਾ ਤੱਕ ਪਹੁੰਚੇਗਾ ਹਣ ਇੱਕ ਤਰਫ ਭਾਜਪਾ ਕੁਝ ਕੁਝ ਇੱਕ ਕ੍ਰਾਂਤੀਕਾਰੀ ਨੂੰ ਦੇਸ਼ ਭਗਤਾਂ ਦਾ ਸਨਮਾਨ ਕਰਦੀ ਹੈ ਲੇਕਿਨ ਬਾਬਾ ਸਾਹਿਬ ਅਮੀਤ ਕਾਹਨ ਕਿ ਦੇਸ਼ ਭਗਤਾਂ ਦਾ ਅਪਮਾਨ ਕੀਤਾ ਗਿਆ ਦੁਰੀ ਜਿਹੜੀ ਰਾਜਨੀਤੀ ਖੇਡੀ ਜਾਂਦੀ ਹੈ ਰਾਜਨੀਤੀ ਦੀ ਇਸ ਨੂੰ ਕੀ ਇਹਹੀ ਰਾਜਨੀਤੀ ਹੈ ਉਹਨਾਂ ਦੇ 네ਗੇਟਿਵ ਰਾਜਨੀਤੀ ਖੇលਦੇ ਨੇ ਉਹ 네ਗੇਟਿਵ ਰਾਜਨੀਤੀ ਖੇលਦੇ ਨੇ ਇੱਕ ਪਾਸੇ ਉਹਨਾਂ ਦੇ ਹਰ ਕੰਮ ਨੂੰ ਹੈਂਡਲ ਕਰਨ ਦਾ ਉਹਨਾਂ ਦੇ ਦੋ ਪੱਖ ਨੇ ਕਿਸੇ ਨੂੰ ਕਿਸੇ ਤਰ੍ਹਾਂ ડીਲ ਕਰਦੇ ਨੇ ਕਿਸੇ ਨੂੰ ਕਿਸੇ ਤਰ੍ਹਾਂ ડીਲ ਕਰਦੇ ਨੇ ਸੋ ਇਸ ਕਰਕੇ ਉਹਨਾਂ 'ਚ ਏਕਤਾ ਨਾਮ ਦੀ ਕੋਈ ਚੀਜ਼ ਨਹੀਂ ਹੈ ਉਹ ਇੱਕ ਸਮਾਨ ਰਮ ਨਜ਼ਰ ਨਾਲ ਕਿਸੇ ਨੂੰ ਨਹੀਂ ਦੇਖਦੇ ਬਲਕਿ ਉਹਨਾਂ ਨੂੰ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਜੇ ਸਾਰੇ ਕਮਿਊਨਿਟੀਜ਼ ਨੂੰ ਆਪਸ 'ਚ ਲੜਾ ਕੇ ਰੱਖਾਂਗੇ ਤੇ ਅਸੀਂ ਜ਼ਿਆਦਾ ਦੇਰ ਤੱਕ ਰਾਜ ਕਰ ਸਕਾਂਗੇ ਮੇਨ ਉਹਨਾਂ ਦਾ ਅਜੰਡਾ ਸਿਰਫ ਸੱਤਾ ਹਾਸਲ ਕਰਨਾ ਹੈ ਉਹ ਵੀ ਲੋਕਾਂ ਨੂੰ ਲੜਾ ਕੇ ਸੋ ਇਹੀ ਉਹਨਾਂ ਦੀ ਸੋਚ ਜਿਹੜੀ ਹੈ ਅਸੀਂ ਲੋਕਾਂ ਦੇ ਸਾਹਮਣੇ ਲੈ ਕੇ ਆ ਆ ਰਹੇ ਆ ਰਹੇ ਹਾਂ ਔਰ ਅਵੇਅਰਨੈਸ ਜਿਹੜੀ ਹੈ ਇਹਦੇ ਬਾਰੇ ਵਿੱਚ ਕ੍ਰੀਏਟ ਕਰ ਰਹੇ ਹਾਂ ਕਿ ਭਈ ਸਾਰੇ ਅਸੀਂ ਇਕੱਠੇ ਹਾਂ ਸਾਡਾ ਭਾਰਤ ਦਾ ਸੰਵਿਧਾਨ ਜਿਹੜਾ ਹੈ ਉਹ ਸਭ ਤੋਂ ਵੱਡਾ ਹੈ ਉਹ ਕਿਸੇ ਇਨਸਾਨ ਉਸ ਤੋਂ ਵੱਡਾ ਨਹੀਂ ਹੈ ਇਹ ਆਪਣੇ ਆਪ ਨੂੰ ਅੱਜ ਬਹੁਤ ਆਪਣੇ ਉਹ ਸੰਵਿਧਾਨ ਤੋਂ ਉੱਪਰ ਸਮਝਣ ਲੱਗੇ ਨੇ ਐਸਾ ਨਹੀਂ ਹੋਏਗਾ ਸੰਵਿਧਾਨ ਜਿਹੜਾ ਹੈ ਉਸੇ ਸੰਵਿਧਾਨ ਥੱਲੇ ਅਸੀਂ ਸਾਰੇ ਇਕੱਠੇ ਹਾਂ ਇੱਕ ਜैसे ਸਾਡੀ ਇੱਕੋ ਹੀ ਸੋਚ ਹੈ ਸੋ ਇਹਨਾਂ ਵਾਂਗ ਅਸੀਂ ਹਰ ਇੱਕ ਨੂੰ ਲੜਾ ਕੇ ਆਪਸ ਵਿੱਚ ਰਾਜ ਨਹੀਂ ਕਰਨਾ ਚਾਹੁੰਦੇ ਅੱਜ ਬਾਈ ਦੱਸ ਦਿਓ ਅੱਜ ਜਿਹੜਾ ਸਰਵਾਜਤਾ ਗਿਆ ਕੀ ਨਾ ਜਦੇ ਇਹ ਧਰਨਾ ਜੀ ਜਿਹੜਾ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਿਹੜੇ ਡਾਕਟਰ ਬੀ ਆਰ ਅੰਬੇਦਕਰ ਬਾਬਾ ਸਾਹਿਬ ਦੇ ਜੋ ਅਗੇਂਸਟ ਕਮੈਂਟਸ ਦਿੰਦੇ ਆ ਉਹਨਾਂ ਨੂੰ ਛੋਟਾ ਦਿਖਾਣ ਦੀ ਕੋਸ਼ਿਸ਼ ਕੀਤੀ ਆ ਨੀਚਾ ਦਿਖਾਣ ਦੀ ਕੋਸ਼ਿਸ਼ ਕੀਤੀ ਆ ਅਸੀਂ ਉਹਦੇ ਪ੍ਰੋਟੈਸਟ ਦੇ ਵਿੱਚ ਅੱਜ ਇਹ ਤਰਨਾ ਦਿੱਤਾ ਇਹ ਬਹੁਤ ਮੰਦ ਭਾਗੀ ਗੱਲ ਹੈ ਦੇਖੋ ਸਾਡਾ ਜਿਹੜਾ ਪਾਰਲੀਮੈਂਟ ਹਾਊਸ ਹੈ ਇੱਕ ਪਵਿੱਤਰ ਸਦਨ ਹੈ ਉਥੇ ਜੋ ਵੀ ਕਾਰਵਾਈ ਆ ਲਾਈਵ ਟੈਲੀਕਾਸਟ ਹੁੰਦੀ ਹੈ ਔਰ ਸਾਰੇ ਵਰਲਡ ਓਵਰ ਨੂੰ ਦੇਖਿਆ ਜਾਂਦਾ ਬਾਚ ਕੀਤਾ ਜਾਂਦਾ ਐਹੋ ਜੀ ਜਗ੍ਹਾ ਦੇ ਉੱਤੇ ਇਹ ਗੱਲ ਕਹਿਣੀ ਕਿ ਉਹ ਜੀ ਤੁਸੀਂ ਡਾਕਟਰ ਬੀ ਆਰ ਅੰਬੇਦਕਰ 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 ਜਿੰਨਾ ਕੀਤਾ ਹੈ ਜੇ ਕਾਂਗਰਸ ਵਾਲੇ ਇੰਨਾ ਹੀ ਪ੍ਰਮਾਤਮਾ ਦਾ ਨਾਮ ਲੈਂਦੇ ਤੇ ਸਤ ਪੁਸ਼ਟਾਂ ਤੱਕ ਸਵਰਗ ਮਿਲਦਾ ਭਾਈ ਅਸੀਂ ਅਮਿਤ ਸ਼ਾਹ ਜੀ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਠੀਕ ਹੈ ਉਹ ਰੱਬ ਨਹੀਂ ਸਾ ਲੇਕਿਨ ਪ੍ਰਮਾਤਮਾ ਨੇ ਜਦ ਜਦ ਵੀ ਇੱਥੇ ਕੋਈ ਧਰਤੀ ਦੇ ਉੱਤੇ ਕੋਈ ਅਤਿਆਚਾਰ ਹੋਇਆ ਕੋਈ ਪ੍ਰੋਬਲਮਸ ਆਈਆਂ ਨੇ ਤੇ ਰੱਬ ਨੇ ਆਪ ਤੇ ਉਹਨਾਂ ਨੂੰ ਦੌਣਾਂ ਨੇ ਕੋਈ ਇਨਸਾਨ ਨਹੀਂ ਜਾਮੇ ਦੇ ਵਿੱਚ ਹੀ ਕੋਈ ਨਾ ਕੋਈ ਬੰਦਾ ਭੇਜਣਾ ਹੁੰਦਾ ਆਪਣਾ ਦੂਤ ਬਣਾ ਕੇ ਜਿਹੜਾ ਉਸ ਕੁਰੀਤਿਆਂ ਨੂੰ ਉਸ ਲਾਲਸਨੈਸ ਨੂੰ ਰੋਕੇ ਔਰ ਜੋ ਮਾਨਵਤਾ ਦੀ ਸੇਵਾ ਕਰੇ ਉਹਦੀ ਰੱਖਿਆ ਕਰੇ ਮੈਂ ਸਮਝਦਾ ਮੈਂ ਠੀਕ ਹੈ ਗੱਲ ਉਹਨਾਂ ਦੀ ਵੀ ਗੱਲ ਠੀਕ ਹੈ ਬਈ ਰੱਬ ਨਹੀਂ ਮੈਂ ਵੀ ਕਹਿੰਦਾ ਵੀ ਜੇ ਰੱਬ ਨਹੀਂ ਸੀ ਤੇ ਰੱਬ ਨਾਲੋਂ ਘੱਟ ਵੀ ਨਹੀਂ ਸੀ ਉਹ ਇੱਕ ਇਹੋ ਜਿਹਾ ਇਨਸਾਨ ਆਇਆ ਸੀ ਜਿਸ ਨੇ ਹਿੰਦੁਸਤਾਨ ਜਿਹੜਾ ਕਿ ਵੱਖ-ਵੱਖ ਧਰਮਾਂ ਹਰ 50 ਮੀਲ ਦੇ ਉੱਤੇ ਸਾਡੀ ਬੋਲੀ ਬਦਲ ਜਾਂਦੀ ਹੈ ਪਹਿਰਾਵਾ ਬਦਲ ਜਾਂਦਾ ਕਲਚਰ ਬਦਲ ਜਾਂਦਾ ਰੀਤੀ ਰਿਵਾਜ ਬਦਲ ਜਾਂਦੇ ਨੇ ਇਹਨਾਂ ਸਾਰਿਆਂ ਨੂੰ ਇਕੱਠਾ ਰੱਖਣਾ ਕਿਤੇ ਸੌਖਾ ਕੰਮ ਸੀ ਅੱਜ ਵੀ 74 ਸਾਲ ਬੀਤਣ ਦੇ ਬਾਅਦ باوجود ਵੀ ਸਾਡਾ ਸੰਵਿਧਾਨ ਜੋ ਬਾਬਾ ਸਾਹਿਬ ਬਣਾ ਕੇ ਗਏ ਨੇ ਉਹਨਾਂ ਹੀ ਰਿਲੇਟਿਵ ਰੈਲੇਵੈਂਟ ਆ ਔਰ ਹਰ ਇਵੈਂਚੁਐਲਿਟੀ ਨੂੰ ਉਸ ਦੇ ਵਿੱਚ ਕਵਰ ਕੀਤਾ ਐਡੀਆਂ ਸਰਟਨ ਅਮੈਂਡਮੈਂਟਸ ਹੋਈਆਂ ਟਾਈਮ ਦੇ ਮੁਤਾਬਕ ਜਿਵੇਂ ਕਿਸੇ ਨੂੰ ਕੋ ਸੂਟ ਕਰਦੀਆਂ ਸੀ ਜਾਂ ਜਿਹੋ ਜਿਹੇ ਹਾਲਾਤ ਬਣੇ ਛੋਟੀਆਂ-ਛੋਟੀਆਂ ਅਮੈਂਡਮੈਂਟਾਂ ਕੀਤੀਆਂ ਪਰ ਬੇਸਿਕ ਜੋ ਢਾਂਚਾ ਬੇਸਿਕ ਜੋ ਰੂਹ ਹੈ ਕਨਸਟੀਟਿਊਸ਼ਨ ਦੀ ਉਹ ਅੱਜ ਵੀ ਸੇਮ ਹੈ ਔਰ ਉਸ ਦੇ ਉੱਤੇ ਹੀ ਸਾਰਾ ਕਾਰੋਬਾਰ ਹੋ ਰਿਹਾ ਪਰ ਇਹ ਜਿਹੜੀ ਬੀਜੇਪੀ ਔਰ ਆਰਐਸਐਸ ਦੀ ਸੋਚ ਹੈ ਇਸ ਕਮੈਂਟ ਸਿਸ ਦੇ ਨਾਲ ਕਲੀਅਰ ਹੋ ਗਈ ਹੈ ਕਿ ਇਹਨਾਂ ਦੀ ਪਾਲਿਸੀ ਅੰਗਰੇਜ਼ਾਂ ਵਾਲੀ ਹੈ ਡਿਵਾਈਡ ਐਂਡ ਰੂਲ ਕਿ ਲੜਾਈ ਝਗੜਾ ਕਮਿਊਨਿਟੀਜ਼ ਦੇ ਵਿੱਚ ਕਰਾਓ ਤੇ ਰਾਜ ਕਰੀ ਜਾਓ 파ਟਕ ਪਾ ਕੇ ਰੱਖੋ ਪਰ ਇਹ ਹਿੰਦੁਸਤਾਨ ਨਹੀਂ ਹੋਣ ਦੇਗਾ ਖਾਸ ਤੌਰ ਤੇ ਪੰਜਾਬ ਪੰਜਾਬ ਦੇ ਵਿੱਚ ਤੁਸੀਂ ਦੇਖੋ ਇਹਨਾਂ ਟੈਰਰਿਜ਼ਮ ਰਿਆ ਇਵਨ ਦੈਨ ਇੱਥੇ ਹਿੰਦੂ ਸਿੱਖ ਈਸਾਈ ਭਾਈਚਾਰਾ ਮੁਸਲਿਮ ਸਾਰਾ ਇਕੱਠਾ ਰਿਹਾ ਪਬਲਿਕ ਆਪਰਚੂਨਿਟੀ ਲੜੀ ਠੀਕ ਆ ਕੁਝ ਸਿਰਫਿਰਿਆ ਨੇ ਥੋੜਾ ਜਿਹਾ ਲੈਂਡ ਆਰਡਰ ਦੀ ਪ੍ਰੋਬਲਮ ਆਈ ਜਿਹੜੀ ਕਿ ਕੰਟਰੋਲ ਕਰ ਲਈ ਸੋ ਇਹ ਗੱਲ ਸੋਚਦੇ ਨੇ ਵੀ ਅਸੀਂ ਫੁੱਟ ਪਾ ਕੇ ਰਾਜ ਕਰ ਲਾਂਗੇ ਉਹ ਗੱਲ ਨਹੀਂ ਬਣੂਗੀ ਹਾਂ ਜੋ ਕੋ ਜੇ ਕਰਦੇ ਪੇ ਵੋਟਾਂ ਕੱਟਦੇ ਹੋ ਜੀ ਇੱਕ ਪਾਰਟੀ ਦੀ ਪੰਨਾ ਪ੍ਰਮੁੱਖ ਲਾ ਦਿਓ ਜੀ ਉਹ ਵੋਟਾਂ ਹੇਅਰਮਾਰਕ ਕੀਤੀਆਂ ਹੁੰਦੀਆਂ ਆਪਣੀਆਂ ਡਿਲੀਟ ਕਰਾ ਦਿਓ ਦੂਸਰੀ ਪਾਰਟੀ ਦੀਆਂ ਤੇ ਆਪੇ ਜਿੱਤ ਲਓ ਇਹੋ ਜਿਹਾ ਕੰਮ ਤੇ ਮਾੜੇ ਮੋਟੇ ਕਰ ਸਕਦੇ ਉਹ ਵੀ ਕੋਈ ਗੱਲ ਨਹੀਂ ਅੰਤ ਹੋਣ ਵਾਲਾ ਲੱਗਿਆ ਪਤਾ ਹੈ ਨਾ ਸਾਰਿਆਂ ਦਾ ਪਰ ਜਦੋਂ ਨਾਲ ਦੇਖਿਆ ਵੀ ਇਹ ਮਸਲਾ ਵਿਧਾਨ ਸਭਾ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਨਹੀਂ ਸਾਂਭਿਆ ਜਾ ਰਿਹਾ ਤੇ ਇਹਨਾਂ ਬੜੀ ਪਲੈਨਿੰਗ ਦੇ ਤਹਿਤ ਸਾਡੇ ਯੁਵਾ ਨੇਤਾ ਆਪਣੇ ਰਾਹੁਲ ਗਾਂਧੀ ਜੀ ਨੂੰ ਬਾਹਰ ਅਡਾਉਣ ਦੀ ਕੋਸ਼ਿਸ਼ ਕੀਤੀ ਆ ਜਿਹੜੇ ਉਹਦੇ ਖਿਲਾਫ ਪਰਚੇ ਦਿੱਤੇ ਆ ਤੁਸੀਂ ਦੱਸੋ ਉਸ ਦੇ ਉੱਤੇ ਇਹੋ ਜੇ ਸੈਕਸ਼ਨ ਕ੍ਰਿਮੀਨਲ ਲਾ ਕੇ ਪਰਚਾ ਦਰਜ ਕਰਨਾ ਕਿੱਥੋਂ ਦੀ ਆ ਸਚਾਈ ਹੈ ਕਿ ਉਹ ਇੱਕ ਆਪੋਜੀਸ਼ਨ ਦਾ ਲੀਡਰ ਹੈ ਵਿਧਾਨ ਸਭਾ ਪਾਰਲੀਮੈਂਟ ਦੇ ਵਿੱਚ ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਵਿੱਚ ਜਿੰਨਾ ਇੰਪੋਰਟੈਂਟ ਪ੍ਰਾਈਮ ਮਿਨਿਸਟਰ ਹੈ ਉਨਾ ਹੀ ਇੰਪੋਰਟੈਂਟ ਲੀਡਰ ਆਫ ਆਪੋਜੀਸ਼ਨ ਹੈ ਲੀਡਰ ਆਫ ਆਪੋਜੀਸ਼ਨ ਨੇ ਹਰ ਵੇਲੇ ਉਹਨਾਂ ਨੂੰ ਕਰੈਕਟ ਕਰਨਾ ਵੀ ਆ ਤੁਸੀਂ ਗਲਤ ਕਰ ਰਹੇ ਹੋ ਐ ਗਲਤ ਕਰ ਰਹੇ ਹੋ ਤਾਂ ਜੇ ਉਹਨਾਂ ਨੂੰ ਇੱਕ ਪ੍ਰੈਸ਼ਰ ਰਵੇ ਔਰ ਹਿੰਦੁਸਤਾਨ ਠੀਕ ਰਸਤੇ ਤੁਰਿਆ ਰਹੇ ਪਰ ਉਸ ਨੂੰ ਡੀਮੋਰਾਲਾਈਜ਼ ਕਰਨ ਵਾਸਤੇ ਉੱਤੇ ਪ੍ਰੈਸ਼ਰ ਪਾਣਾ ਪਰਚੇ ਦੇਣੇ ਭਈ ਉਹਨੇ ਕੋਈ ਕਿਰਪਾਨ ਰੱਖੀ ਕੋਨੇ ਪਿਸਤੌਲ ਰੱਖੀ ਸੀ ਤੇ ਜੇ ਧੱਕਾ ਮੁੱਕੀ ਵੀ ਤੁਸੀਂ ਆਪ ਕੀਤੀ ਆ ਕੰਮ ਉਹੀ ਕਰਕੇ ਕੋਈ गिर ਗਿਆ चोट ਲੱਗੀ ਤਾਂ ਉਹਦੇ ਚ ਉਹਦਾ ਕੀ ਕਸੂਰ ਹੈ ਔਰ ਸੀਰੀਅਸ ਉਹਦੇ ਚ ਚਾਰजेस ਲਗਾ ਕੇ ਪਰੇਸ਼ਾਨੀ ਕ੍ਰੀਏਟ ਕਰਨੀ ਅਸੀਂ ਇਹਨੂੰ ਬਹੁਤ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ ਔਰ ਇਹ ਡਿਮਾਂਡ ਕਰਦੇ ਹਾਂ ਕਿ ਵਿਧਾਨ ਪਾਰਲੀਮੈਂਟ ਦੇ ਵਿੱਚ ਜਿਹੜੇ ਕਮੈਂਟਸ ਦਿੱਤੇ ਆ ਬੀ ਆਰ ਅੰਬੇਦਕਰ ਸਾਹਿਬ ਦੇ ਅਗੇਂਸਟ ਉਹ ਅਮਿਤ ਸ਼ਾਹ ਜੀ ਵਾਪਸ ਲੈਣ ਔਰ ਜਿਹੜਾ ਪਰਚਾ ਦਰਜ ਕੀਤਾ ਜਾਂ ਗਲਤ ਕੀਤਾ ਇਹ ਜਿਹੜੇ ਨੇ ਪਰਚੇ ਖਾਰਜ ਕਰ ਔਰ ਪਾਰਲੀਮੈਂਟ ਹਾਊਸ ਨੂੰ ਆਰਾਮ ਨਾਲ ਚਲਾਉਂ ਸਰ ਅਮੀਸ਼ਾ ਦੇ ਬਿਆਨ ਨਾਲ ਲੈ ਕੇ ਦਿਨਾਂ ਕਰ ਚਿਰ ਪੋਰੇ ਭਾਰਤ ਚ ਗਰੁੱਤ ਚ ਜਾ ਰਿਹਾ ਇੱਕ ਮੁੱਦਾ ਨੂੰ ਚੁੱਕਿਆ ਜਾ ਰਿਹਾ ਕਿ ਜੇ ਧਾਰਮਿਕ ਪੰਪਨਾ ਹਿੱਤਾਂ ਹੀ ਨੇ ਕਿ ਅਮੀਸ਼ਾ ਤੇ ਤੋਂ 295 ਦਾ ਪਰਚਾ ਕਰਾਂ ਦੀ ਮੰਗ ਜੇ ਦੀ ਕੀਤੀ ਜਾਏ ਕਿ ਗੌਂਦਸ ਵੱਲੋਂ ਜਾਂ ਆਮ ਤੁਹਾਡੇ ਵੱਲੋਂ ਨਹੀਂ ਦੇਖੋ ਜੇ ਇਹ ਕਰ ਇਹ ਇਸ ਨੂੰ ਪ੍ਰਲੋਂਗ ਕਰਨਗੇ ਕਿਉਂਕਿ ਦੇਸ਼ ਦੇ ਵਿੱਚ ਅਕ੍ਰੋਸ਼ ਬਹੁਤ ਹੈ ਲੋਕ ਪਰੇਸ਼ਾਨ ਨੇ ਲੋਕ ਲੋਕਾਂ ਚ ਗੁੱਸਾ ਬਹੁਤ ਹੈ ਜੇਕਰ ਇਸ ਗੱਲ ਤੋਂ ਪਿੱਛੇ ਨਹੀਂ ਹਟਣਗੇ ਤੇ ਜਿਹੜੀਆਂ ਤੁਸੀਂ ਗੱਲਾਂ ਕਹਿ ਰਹੇ ਹੋ ਇਹ ਗੱਲਾਂ ਵੀ ਆਉਣਗੀਆਂ ਸਾਹਮਣੇ